ਪਹਿਲਾਂ ਸਾਨੂੰ ਇਹ ਦੱਸੋ ਵੀ ਸਾਡੇ ਅਸੀਂ ਕੀ ਕਸੂਰ ਕੀਤਾ ਵਾ? ਜੇ ਫੈਕਟਰੀ ਲੱਗ ਰਹੀ ਆ, ਸਾਡੇ ਨੁਕਸਾਨ ਲਈ ਲੱਗ ਰਹੀ ਆ, ਅਸੀਂ ਉਹਦੇ ਲਈ ਬੋਲਣਾ ਸਾਡਾ ਹੱਕ ਬਣਦਾ ਵਾ। ਤੇ ਅਸੀਂ ਫ- ਉਹ ਬੰਬ ਦੇ ਨਾਲੋਂ ਅਸੀਂ ਮਰਨਾ ਪਹਿਲਾਂ ਸਮਝਦੇ ਹਾਂ ਵੀ ਸਾਨੂੰ ਮਾਰ ਦੂ ਇਹਦਾ ਤਾਂ। ਜੇ ਤੁਸੀਂ ਬੰਬ ਹੀ ਸਾਡੇ ਤੇ ਫਿੱਟ ਕਰਤਾ ਫੈਕਟਰੀ ਦਾ, ਤੇ ਉਦੋਂ ਤਾਂ ਸਾਡੇ ਫਿਰ ਅੱਡੇ 'ਚ ਰੱਖ ਕੇ ਤੇ ਬੰਬ ਸਾਡਾ ਪਿੰਡ ਹੀ, ਤੁਸੀਂ ਘਰਾਂ ਦੇ ਵਿੱਚ ਛਾਪੇ ਮਾਰੇ, ਘਰਾਂ ਦੇ ਵਿੱਚ ਜਾ ਕੇ ਵੜ ਗਏ ਤੇ ਬੀਬੀਆਂ ਭੈਣਾਂ ਨੇ ਬਹੁਤ ਰੌਲਾ ਪਾਇਆ। ਫਿਰ ਸਾਨੂੰ ਬੋਲਣ ਨਹੀਂ ਸੀ ਦਿੰਦੇ। ਅਸੀਂ ਕਿਹਾ ਨਹੀਂ, ਅਸੀਂ ਧਰਨਾ ਲਾਉਣਾ, ਇੱਥੇ ਹੀ ਲਾਵਾਂਗੇ, ਸਾਡਾ ਹੱਕ ਬਣਦਾ ਵਾ। ਫਿਰ ਕਹਿੰਦੇ ਤੁਸੀਂ ਸਾਈਡ ਤੇ ਹੋ ਕੇ ਪ੍ਰੋਟੈਸਟ ਪ੍ਰੋਟੈਸਟ ਕਰ ਸਕਦੇ ਹੋ। ਅਸੀਂ ਸਾਈਡ ਤੇ ਹੋ ਗਏ ਹਾਂ। ਸਾਈਡ ਤੇ ਹੋਏ ਤੋਂ ਬਾਅਦ ਵੀ ਉਹਨਾਂ ਨੇ ਬਹੁਤ ਵਧੀਕੀ ਕੀਤੀ ਡੰਡਿਆਂ ਦੇ ਨਾਲ ਪੁਲਿਸ ਨੇ, ਤੇ ਇੱਕ ਇੱਕ ਮੁੰਡੇ ਦੇ ਮਗਰ ਪੈ ਗਏ। ਕੁਦਰਤੀ ਵੀ ਚੱਲ ਉਹਨਾਂ ਨੇ ਬਹਾਨਾ ਹੀ ਲਾਉਣਾ ਸੀਗਾ। ਬਾਅਦ ਦੇ ਵਿੱਚ ਸਾਡੀ ਬੀਬੀਆਂ ਨੂੰ ਵੀ, ਸਾਡੇ ਕਿਸੇ ਦੇ ਕੂਹਣੀ ਤੇ ਸੱਟ ਵੱਜੀ, ਕਿਸੇ ਦੇ ਅੱਖ ਤੇ ਡੰਡੇ ਵੱਜੇ। ਬਹੁਤ ਮਗਰ ਤੱਕ ਸਾਡੇ ਪੁਲਿਸ ਗਈ। ਮੇਰੇ ਆ ਕੂਹਣੀ ਦੇ ਉੱਤੇ ਇੱਥੇ ਇੱਥੇ ਵੱਜਿਆ ਡੰਡਾ, ਕਿਉਂਕਿ ਅਸੀਂ ਸਾਈਡ ਤੇ ਹਟ ਗਏ ਸੀਗੇ। ਫਿਰ ਵੀ ਪੁਲਿਸ ਨੇ ਸਾਡੇ ਨਾਲ ਵਧੀਕੀ ਕੀਤੀ ਵੀ ਇਹ ਠੀਕ ਨਹੀਂ ਹੈਗਾ ਗਾ, ਅਸੀਂ ਫੈਕਟਰੀ ਤਾਂ ਕਿਸੇ ਹਾਲਤ ਲੱਗਣ ਨਹੀਂ ਦੇਣੀ ਇੱਥੇ, ਕਿਉਂਕਿ ਜੋ ਹਵਾ ਪਾਣੀ ਪ੍ਰਦੂਸ਼ਿਤ ਆ, ਧਰਤੀ ਸਾਡੀ ਪਹਿਲਾਂ ਹੀ ਸਤਲੁਜ ਦਾ ਪਾਣੀ ਬਹੁਤ ਗੰਦਾ ਵਾ, ਸਾਡੀ ਧਰਤੀ ਦੇ ਹੇਠਾਂ ਕਿੰਨਾ ਪਾਣੀ ਗੰਦਾ ਹੋ ਰਿਹਾ ਵਾ, ਤੇ ਉਹ ਅਸੀਂ ਪੀ ਕੇ ਬਿਮਾਰੀਆਂ, ਸਾਡੇ ਪਿੰਡ 'ਚ ਪਹਿਲਾਂ ਹੀ ਕਾਲੇ ਪੀਲੀਏ ਨਾਲ ਬਹੁਤ ਬਿਮਾਰੀਆਂ ਨਾਲ ਲੋਕਾਂ ਦੀ ਡੈਥ ਹੋ ਚੁੱਕੀ ਆ। ਤੇ ਅਸੀਂ ਮਰਨ ਨਾਲੋਂ ਬੱਚਿਆਂ ਦੇ ਆਉਣ ਵਾਲੀ ਭਵਿੱਖ ਦੇ, ਆਉਣ ਵਾਲੀ ਪੀੜ੍ਹੀ ਦਾ ਭਵਿੱਖ ਦੇਖਣਾ ਵਾ।